ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਚੰਗੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋਵੇਂ ਤੋਕੜਾ ਗੱਬਣਾ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਦੋਵੇਂ ਚੈੱਕ ਪਾਸ ਆ ਤੇ ਦੋਵੇਂ ਚੰਗੇ ਦੁੱਧ ਵਾਲੀਆਂ, ਚੰਗੇ ਸੋਹਣੇ ਰੰਗ ਰੂਪ ਵਾਲੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦੇ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਭਾਗ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਦੇ ਨਾਲ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਦੋ ਤੇ ਦੋਵੇਂ ਤੋਕੜਾ ਗੱਬਣਾ ਚੈੱਕ ਪਾਸ।
ਦੋ ਨਹੀਂ ਹਰਪ੍ਰੀਤ ਜੀ, ਦੋ ਕੱਲ ਮੱਝਾਂ ਹੀ ਰਾਤੀ ਸ਼ਾਮੀ ਗੱਲ ਹੋਈ ਆਪਣੇ ਨਾਲ, ਤੇ ਦੋ ਮੱਝਾਂ ਰਾਤੀ ਵੀਰ ਹੁਣੀ ਲੈ ਗਏ ਸੀ, ਉਹ ਫਰੀਦਕੋਟ ਚਲ ਗਈਆਂ।
ਹਾਂਜੀ ਹਾਂਜੀ। ਉਹ ਕਿੱਥੇ ਚਲ ਗਈਆਂ? ਅੱਛਾ, ਫਰੀਦਕੋਟ ਚਲ ਗਈਆਂ।
ਹਾਂਜੀ ਹਾਂਜੀ, ਤੇ ਹੁਣ ਦੋ ਗਾਵਾਂ ਰਹਿ ਗਈਆਂ।
ਦੋਵੇਂ ਤੋਕੜਾ ਗੱਬਣਾ ਚੈੱਕ ਪਾ।
ਹਾਂ, ਦੋਵੇਂ ਤੋਕੜਾਂ ਗੱਭਣਾਂ ਚੈੱਕ ਪਾ।
ਠੀਕ ਆ। ਤੇ ਜਿਹੜੀ ਇਹ ਹੁਣ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਚੰਗੇ ਕੱਦ ਕਾਠ ਵਾਲੀ ਹੈ ਤੇ ਚੰਗੇ ਸੋਹਣੇ ਰੰਗ ਰੂਪ ਵਾਲੀ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ ਹੈ?
ਇਹ ਹਰਪ੍ਰੀਤ ਜੀ ਸੱਤਾਂ ਮਹੀਨਿਆਂ ਦੇ ਉੱਤੇ ਹੀ ਆ, ਪੰਜ ਚਾਰ ਦਿਨ।
ਅੱਛਾ।
ਹਾਂਜੀ।
ਤੇ ਆ ਚਿਹਰਾ ਬੜਾ ਪਿਆਰਾ ਜਿਹਾ ਵਾ ਇਹਦਾ। ਆਹ ਦੇਖ ਸਕਦੇ ਛੋਟੇ ਛੋਟੇ ਕੰਨ ਆ ਇਹਦੇ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ। ਤੇ ਦੁੱਧ ਕਿੰਨਾ ਕੁ ਜੀ ਹੁਣ ਇਹਦੇ ਕੋਲ?
ਦੁੱਧ ਹਰਪ੍ਰੀਤ ਆਪਾਂ ਮਿਣ ਕੇ ਲਾਇਆ ਦਸ ਕਿਲੋ, ਆਪਣੇ ਨਾਲ ਕੇ ਘਟ ਗਈ, ਹੁਣ ਅੱਠ ਕਿਲੋ ਦੁੱਧ ਤਿਆਰ ਹੈ ਥੱਲੇ, ਪੱਕਾ ਅੱਠ ਕਿਲੋ ਤਿਆਰ ਆ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ। ਠੀਕ ਆ।
ਹਾਂਜੀ ਹਾਂਜੀ।
ਤੇ ਸੱਜਰ ਕਿੰਨਾ ਕੁ ਦੁੱਧ ਚਵਾ ਦਿੰਦੀ?
ਪਹਿਲੇ ਸੂਏ ਹਰਪ੍ਰੀਤ ਜੀ ਉਹ ਆਂਦੇ ਵੀ ਸਤਾਈ ਅਠਾਈ ਕਿਲੋ ਦੁੱਧ ਚੋਂਦੇ ਰਹੇ ਆ, ਤੇ ਦੂਜਾ ਸੂਆ ਹੁਣ ਸੂਣ ਸੂਣੀ ਜੀ।
ਅੱਛਾ। ਤੇ ਐਰਕੀ ਕਿੰਨਾ ਕੁ ਚਵਾ ਜੂਗੀ?
ਐਰ ਕੀ ਮਹਾਰਾਜ ਦੀ ਕਿਰਪਾ ਨਾਲ ਮੇਰੇ ਹਿਸਾਬ ਨਾਲ ਤੀਹ ਕਿਲੋ ਦੇ ਲਾਗੇ ਬੰਨੇ ਤੇ ਬਾਈ ਜਾਊਗੀ।
ਕਿਉਂਕਿ ਇਹਨੇ ਸੂਣਾ ਵੀ ਬੜੇ ਵਧੀਆ ਮੌਸਮ 'ਚ ਆ ਤੇ ਉਦੋਂ ਸਾਰਾ ਕੁਛ ਪੱਠੇ ਵੀ ਵਧੀਆ ਹੁੰਦੇ, ਮੌਸਮ ਵੀ ਵਧੀਆ ਹੁੰਦਾ।
ਬੜੇ ਬੜੇ ਟਿਕਾ। ਹਾਂਜੀ ਹਾਂਜੀ। ਮੌਸਮ ਵਧੀਆ ਹੋ ਜਾਂਦਾ।
ਚਲੋ ਖੋਲੋ ਹਾਂ, ਫਿਰ ਤੋਰ ਦਈਏ। ਤੇ ਫਿਕਸ ਜੇ ਹਵਾਨੇ ਵਾਲੀ ਆ ਜਿਹੜੀ, ਕੱਦ ਕਾਠ ਜਿਹੜਾ ਪੂਰਾ ਜਵਾਨ ਆ, ਸੋਹਣੀ ਵੈੜ ਆ ਜਿਹੜੀ, ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਆ, ਸੱਤਾਂ ਮਹੀਨਿਆਂ ਦੀ ਚੈੱਕ ਪਾਸ ਆ। ਨਾ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ।
ਇਹ ਠੰਡੀ ਤੇ ਹੈ ਜੀ।
ਠੀਕ ਆ। ਤੇ ਇਹਦਾ ਫਿਰ ਮੁੱਲ?
ਮੁੱਲ ਜੀ ਇਹਦਾ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਫੋਨ ਤੇ
ਹਾਂਜੀ, ਸੁੱਖ ਨਾਲ ਮੰਨ ਲਓ ਵੀ ਦੇਣਾ ਪੰਤਾਲੀ ਦਿਨਾਂ ਤੋਂ ਫੇਰ ਕਰਮ ਵਾਲੀ ਸੂ ਪੈਣੀ ਆ।
ਚਲ ਦੋ ਮਹੀਨੇ ਮੰਨ ਕੇ ਚੱਲੀਏ ਆਪਾਂ।
ਹਾਂ, ਦੋ ਮਹੀਨੇ ਮੰਨ ਕੇ ਚੱਲਦੇ ਹਰਪ੍ਰੀਤ ਜੀ।
ਠੀਕ ਹੈ। ਤੇ ਹੁਣ ਦੇ ਹਿਸਾਬ ਨਾਲ ਰੇਟ ਇਹਦਾ ਜਾਇਜ਼ ਹੀ ਹੋਊਗਾ?
ਹਾਂਜੀ, ਜਾਇਜ਼ ਹੀ ਹੋਊਗਾ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਪਹੁੰਚ ਵਿੱਚ ਹੀ ਰਹਿਣੀ ਆ।
ਹਾਂ, ਪਹੁੰਚ ਵਿੱਚੇ ਕਰਾਂਗੇ।
ਠੀਕ ਹੈ।
ਹਾਂਜੀ।
ਤੇ ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਬਾਕੀ ਦੇਖ ਸਕਦੇ ਬਿਲਕੁਲ ਸਿੱਧੀ ਵੈੜ ਆ ਤੇ ਸੋਹਣੀ ਵੈੜ ਆ, ਫੱਬਦੀ ਆ ਕਿੱਲੇ ਤੇ ਬੱਝੀ ਵੀ। ਤੇ ਹੁਣ ਇੱਕ ਹੋਰ ਜਿਹੜੀ ਆ ਗਈ ਆਪਣੇ ਕੋਲ, ਇਹ ਵੀਰ ਜੀ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਹਰਪ੍ਰੀਤ ਜੀ ਸਾਢੇ ਤਿੰਨ ਮਹੀਨੇ ਚੈੱਕ ਪਾਸ ਆ।
ਠੀਕ ਆ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਜੇ ਕੋਲ
ਦੁੱਧ ਹਰਪ੍ਰੀਤ ਜਿਹੜਾ ਹੁਣ ਮਿਲਣਾ ਪੰਜ ਕਿਲੋ ਤਿਆਰ ਜੀ।
ਹੈਗਾ? ਪੰਜ ਕਿਲੋ ਦੁੱਧ।
ਪੰਜ ਕਿਲੋ ਤਿਆਰ, ਕੋਈ ਸੇਵਾ ਵਾਲਾ ਲੈ ਗਿਆ ਤੇ ਦੁੱਧ ਹਰਪ੍ਰੀਤ ਬਹੁਤਾ ਨਹੀਂ, ਅੱਠ ਨੌ ਕਿਲੋ ਕਰ ਜੂਗੀ। ਹੁਣ ਪੰਜ ਕਿਲੋ ਸਾਡੇ ਘਰ ਜਿੱਦਾਂ ਮਰਜ਼ੀ ਚੋ ਕੇ ਲੈ ਜੇ।
ਅੱਛਾ। ਤੇ ਇੰਨੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਣ ਨੇ ਹਰਪ੍ਰੀਤ ਜੀ ਵੀਹ ਕਿਲੋ ਦੁੱਧ ਚੋਇਆ ਹੈ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਹਾਂਜੀ।
ਬਾਕੀ ਥੋੜਾ ਜਿਹਾ ਝੱਬੂ ਦਾ ਕਰਦੀ ਆ। ਬਾਕੀ ਇਹ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਵੀ ਚੰਗੀਆਂ ਵਾ, ਪਰ ਹੁਣ ਜਿਹੜਾ ਮੌਕੇ ਤੇ ਜਿਹੜਾ ਕਹਿੰਦੇ ਕਿ ਪੰਜ ਲੀਟਰ ਦੁੱਧ ਜਿਹੜਾ ਹੈਗਾ ਵਾ, ਥੋੜੀ ਜਿਹੀ ਸਾਂਭ ਘੱਟ ਹੋਈ ਆ ਇਹਦੀ। ਜਿਹੜਾ ਕੋਈ ਲੈ ਜਾਊਗਾ ਨਾਲੇ ਤੇ ਸਾਂਭ ਲੂਗਾ ਤੇ ਸਰੀਰ ਵੀ ਭਰ ਜੂਗੀ ਤੇ ਦੁੱਧ ਵੀ ਹੋ ਸਕਦਾ ਥੋੜਾ ਬਹੁਤਾ ਹੋਰ ਵੱਧ ਜੇ। ਬਾਕੀ ਸੱਜਰ ਚੰਗਾ ਦੁੱਧ ਚਵਾ ਜੂਗੀ। ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ ਤੇ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਹੈ।
ਹੈਗੇ ਵੀ ਠੰਡੀ ਧੀਰੀ ਆ ਵੀ।
ਠੀਕ ਆ,
ਹਾਂ, ਚਵਾ ਮਾਰਦੀ ਧਾਰਾਂ ਆ ਵੇਖੋ।
ਠੀਕ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਕਰਨ ਨੂੰ ਪੈਂਤੀ ਚਾਲੀ ਜੋ ਮਰਜ਼ੀ ਕਰੀ ਜਾਈਏ, ਇਹ ਪੰਜੀ ਹਜ਼ਾਰ 'ਚ ਪਹੁੰਚ ਕਰ ਦਾਂਗੇ।
ਅੱਛਾ, ਪੰਜੀ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ।
ਪੰਜੀ ਹਜ਼ਾਰ 'ਚ ਪਹੁੰਚ ਕਰ ਦਾਂਗੇ ਹਰਪ੍ਰੀਤ ਜੀ। ਹਾਂ, ਸੌ ਕਿਲੋਮੀਟਰ ਤੱਕ।
ਤੇ ਬਾਕੀ ਇਹ ਵੀ ਕੋਈ ਆਪਣੀਆਂ ਚੈੱਕ ਕਰਾ ਲੈ ਜਾਂਦੀਆਂ ਨੇ।
ਆਪਣੀ ਹਰਪ੍ਰੀਤ ਜਿੱਦਾਂ ਮਰਜ਼ੀ ਚੈੱਕ ਕਰ ਖੜਿਆ ਆਪਦੇ ਘਰੋਂ ਪੰਜ ਜਾਂਦਾ, ਭਾਵੇਂ ਹਰਪ੍ਰੀਤ ਜੀ ਚੈੱਕ ਕਰਾ ਲੇ ਕੋਈ।
ਕਿੰਨੇ ਦਿਨਾਂ ਤੱਕ ਆਪਣੀ ਚੈੱਕ ਕਰਾ ਲੇ ਜਾਂਦਿਆਂ ਕਰਾ ਲਏ। ਉਸ ਤਰ੍ਹਾਂ ਇਹ ਆ ਕਿ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਜੇ ਕੋਈ ਵਾਧਾ ਘਾਟਾ ਤੇ ਕੋਈ ਦੱਸ ਦੇ ਹਨਾ।
ਜਾਂਦੇ ਜਾਂਦੇ। ਹਾਂ, ਦੱਸ ਦੇ ਦੱਸ ਦੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਦੁੱਧ ਦੇ ਤੁਸੀਂ ਆਪ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਨੀ ਆ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਆ ਕਰੋ। ਕਿਤੇ ਵੀ ਲੈਣਾ ਵਾ, ਜ਼ਰੂਰੀ ਨਹੀਂ ਕਿ ਇੱਥੋਂ ਹੀ।